क्या नाम है? मेरा नाम भरत लाल बावरिया कितने बच्चे थे बच्चों बस स्टैंड के पास में कुत्ता काटा बच्चों को बस स्टैंड के पास में वो बच्चे को कुत्ते काटा हम राजस्थान से तो दसरा करने के लिए आए थे इधर हम तो बच्चा हमारा खेल रहा था उसको कुत्ता ने काटा कम से कम दस बारह आदमी कुत्ते ने काटा तो हम खन्ना सिविल हॉस्पिटल में बच्चे को लेके आए वहाँ पर बच्चे को वो यहाँ से रेफर कर रहे हैं चंडीगढ़ के लिए और एक खन्ना हॉस्पिटल पर अग्रवाल हॉस्पिटल वहाँ पर भी इसको हम लेके गए वहाँ पर भी इसको मना कर दिए कि इसके सर्जरी टाका नहीं लग इसके ठीक है हम दस दिन तक इसको बच्चे को देखेंगे कुत्ता कैसा क्य था कैसा नहीं है वो चंडीगढ़ रेफर कर रहे हैं तो हम क्यों बच्चे को yeah. लेके चंडीगढ़ जा रहे हैं लेके हम ले कम से कम दस कम से कम दो तीन आदमी बड़े हैं कम आठ दस बच्चे छोटे हैं कम से कम दस बारह बच्चों को काटा हुआ ये कुत्ता था कुत्ता बड़ा साइज का हल्का था बड़ा रही पता नहीं है अभी चंडीगढ़ लेके जा रहे हैं

ਬਾਰ ਮੇਰੀ ਦੁਕਾਨ ਵਾਲੀ 1 ਨੰਬਰ ਕੇ ਬਾਹਰ ਤੇ ਚਾਹ ਫੜਾਨ ਆਇਆ ਮੈਨੂੰ ਚੁੱਕਰ ਦੇ ਬਾਹਰ ਹੀ ਨਿਕਲਿਆ ਥੋੜਾ ਜਿਹਾ ਕੁੱਤੇ ਨੇ ਵੜ ਲਿਆ ਉਹਦਾ ਕੁੱਤੇ ਨੇ ਕੱਟਿਆ ਆਵਾਰਾ ਕੁੱਤਾ ਸੀ ਗਾ ਜੀ ਹਾਂ ਜੀ ਗਲੇ ਨੰਬਰ 1 ਦੇ ਵਿੱਚ ਗਰਦਨ ਤੇ ਪਿੱਛੇ ਪੇਟ ਤੇ ਹਾਂ ਜੀ ਬਰੇ ਮਾਤੇ ਰਾਜਨੀਤਿਕ ਬਸ ਇੱਕ ਗਲੀ ਮਾਲਾ ਦੇ ਨਾਲ ਕੁੜੀਆਂ ਸੀਗੇ ਉਹਨਾਂ ਨੇ ਛੜਾਇਆ ਨਾਲ ਗਵਾਂਡੇ ਸੀਗੇ ਜੜੇ ਲੱਗਦਾ ਹਲਕਿਆ ਹੀ ਲੱਗਦਾ ਸੀ ਜੀ ਕਹਿੰਦੇ ਹਲਕਿਆ ਹੀ ਸੀਗਾ ਕੰਨਾ ਸੇਵਲ ਹਸਪੀਟਲ ਦੇ ਵਿੱਚ ਹਾਂਜੀ ਦਿਖਾਰ ਰਹੇ ਜੀ ਬਸ ਅਸੀਂ ਤਾਂ ਇਹ ਕੰਨਾ ਚਾਹਣਾ ਇਹਨਾਂ ਨੂੰ ਬੜੋ ਜੀ ਨਹੀਂ ਅੱਜ ਦੇ ਪੰਜ ਚਾਰ ਕੇਸ ਹੋ ਗਏ ਜੀ ਅੱਜ ਗਲੀ ਨੰਬਰ 2 ਦੇ ਵਿੱਚ ਵੀ ਵੱਢ ਲਿਆ ਜੀ ਉਹਨਾਂ ਨੂੰ ਵੜਾਇਆ ਜਾਇਆ ਜੀ ਬਾਕੀ ਅੰਕਲ ਕਰ ਲਾਂਗੇ ਸੁਮਨ ਰਾਜਪੂਰੀ ਮੈਂ ਹੀ ਆਪਣੇ ਯਾਰ ਦੋਸਤਾਂ ਦੇ ਡੈਟਿੰਗ ਨੂੰ ਲੈ ਕੇ ਆਇਆ ਸੀ ਨਾ ਬੀਬੀ ਵੜਿਆ ਹੋਇਆ ਸੀਗਾ ਅਚਾਨਕੇ 5-6 ਬੱਚੇ ਆਏ ਨੇ ਉਹਨਾਂ ਕੁੱਤੇ ਨੂੰ ਵੱਢਿਆ ਯਾਨੀ ਕੁੱਤੇ ਨੇ ਵੱਢਿਆ ਠੀਕ ਹੈ ਜੀ ਹਾਂਜੀ ਅਲੱਗ-ਅਲੱਗ ਜਗ੍ਹਾ ਤੋਂ ਨੇ ਸਾਰੇ ਬੱਚੇ ਕਿਹੜੀ ਜਗ੍ਹਾ ਹੋਇਆ ਏ ਮੰਮੀ ਪੜੋਚੇ ਹੋਇਆ ਹੈ ਜਿਹੜੇ ਹੁਣ ਖਲੋਣੇ ਵੇਚਣ ਆਏ ਨੇ ਜ਼ਿਆਦਾਤਰ ਇਹਨਾਂ ਦੇ ਬੱਚਿਆਂ ਨੂੰ ਵੱਡਿਆ ਇੱਕ ਦਾ ਮੂੰਹ ਦਾ ਜਿਵੇਂ ਮਾਂ ਬੱਚੇ ਦਾ ਲੜਕਦਾ ਪਿਆ ਸੀ ਹੈ ਦੇਖਿਆ ਵੀ ਨੀ ਯਾਰਾ ਸੀਗਾ ਇਹ ਬਹੁਤ ਬੁਰੀ ਤਰ੍ਹਾਂ ਸੀਗਾ ਇੱਕ ਬੰਦੇ ਦੇ ਉਹਦੇ ਪੈਰ ਤੇ ਸੀਗਾ ਜ਼ਖਮ ਜਿਵੇਂ ਇੱਟਾ ਇਹ ਇਥੋਂ ਲੈ ਕੇ ਇਥੇ ਰੱਕ ਸੀਗਾ ਜ਼ਖਮ ਹੀ ਹੁੰਦੇ ਕੁੱਤਾ ਬੱਚਾ ਇਹਨੂੰ ਵਿਚਾਰਿਆ ਸੀਗਾ ਜਾਣੇ ਕੀ ਬੱਚਿਆ ਟਿਊਸ਼ਨ ਤੋਂ ਆ ਰਹੇ ਸੀ ਤੇਈ ਉਹ ਬੱਚੇ ਨੂੰ ਬਚਾਨ ਲੱਗਿਆ ਉਹ ਬੱਚੇ ਨੂੰ ਬਚਾਨਦੇ ਬਚਾਂਦੇ ਉਹ ਕੁੱਤੇ ਨੇ ਉਹਨੂੰ ਫੜ ਫੜ ਲਿਆ ਉਹਦੇ ਵੜ ਲਿਆ ਜਾਣੀ ਘਟਵੜ ਦਸ ਨੇਆਂ ਨੂੰ ਕੁੱਤੇ ਨੇ ਵੱਢੇ ਸਾਰੇ ਹੈ ਅਲੱਗ ਅਲੱਗ ਬੱਚੇ ਹੈਗੇ ਨੇ 7 ਕੇਵਲ ਸਿੰਘ ਜੀ ਇਹ ਹਾਸਾ ਹੋਇਆ ਜਾਂ ਕੁੱਤਾ ਉਹਦੇ ਹਲਕੇਆ ਹੋਇਆ ਕਿ ਜਵਾਜ ਬੱਚੇ ਨੂੰ ਨਾ ਉਹ ਕਰੇ ਸੀ ਫੜਿਆ ਹੋਇਆ ਸੀ ਬੈਗ ਉਹਦਾ ਉਹ ਛੜਾਉਣ ਲੱਗੇ ਉਹ ਮੋੜੇ ਦੀ ਲੱਤੇ ਪਾੜਦੀ ਉਹਨੇ ਕੁੱਤੇ ਨੇ ਆਹ ਇੱਥੇ 6-7 ਮੁੰਡੇ ਹੁਣ ਆ ਗਏ ਜੋ ਆਪ ਵੀ ਪਾਰ ਤੇ ਮੂੰਹ ਕਵਾੜੇ ਪਏ ਨੇ ਜੋਾਕਾਂ ਦੇ ਅੰਦਰਾਂ ਦਾਖਲ ਨੇ ਉਹਨਾਂ ਕੋਈ ਆਈ ਕਾਲਾ ਆ ਉਹਨੇ ਸਾਰੇ ਜੋਾਕਾਂ ਦਾ ਜਿਹੜੀ ਮੂੰਹ ਲੱਤਾਂ ਸਾਰੀਆਂ ਪਾਰ ਦੀਆਂ ਕਿੰਨੇ ਕਿੰਨੇ ਡੇਕ ਕੀਤਾ ਬੰਦੇ ਉਹਨਾਂ ਨੇ ਘਟੂ ਘਟੂ ਵੀ 9-10 ਜਾਣੇ ਜੋਾਕਾਂ ਦੇ ਡਾਕਾ ਦੋ ਤਿੰਨ ਦਾ ਬੰਦੇ ਨੇ ਮੁੰਡੇ ਨੇ ਕਈ ਕ ਮੁੰਡੇ ਇੱਥੇ ਬੈਠਾ ਉਹ ਵੀ ਰਿਆ ਸੀਗਾ ਮੂੰਹ ਰੋ ਰਿਆ ਸੀ ਬਹੁਤ ਰਾਂ ਔਰ ਮੂੰਹ ਖਾ ਗਿਆ ਨਾਲੀ ਉਹ ਜਾਣੀ ਕਿ ਦੁਸ਼ਹਿਰੇ ਦੇ ਸਮਾਨ ਵੇਚਣਾ ਹੈ। ਉਹ ਤਾਂ ਹੋਈ ਹਲਕਿਆ ਹੋਇਆ ਜੀ ਉਹ। ਹਾਂ ਹਾਂ। ਹਾਂ ਉਹ ਵੀ ਆਪਣੇ ਫੀਸ ਦੇ ਦੋ ਹਾਂ ਇਹ ਉੱਥੇ ਆ ਦੇ ਆ ਦੇਖੋ ਕਿਨੇ ਮੰਤਰ ਲੱਗੇ ਹੋਣੇ ਸਾਰੇ। ਜਿਹਨੂੰ ਉਹ ਤਾਂ ਚੜਾਇਆ ਕਿਤੇ ਨਹੀਂ ਕਿੱਥਾ। ਜਿਵੇਂ ਜਵਾਲੂ ਕਾ ਹੀ ਛੜਾਉਂਦੇ ਸਨ ਉਹਨੇ ਕਿਨੂੰ ਆਇਓ ਫੜਦਾ ਪੈਂਦਾ ਕੁੱਟ-ਕੁੱਟ ਕੇ। ਹਲਕੇ ਹੋਇਆ ਕੁੱਤਾ। ਅੰਦਾ ਕਰੇ ਜੋ ਕੁੱਤੇ ਨੂੰ ਫੜ ਕੇ ਜਾਂ ਮਾਰਿਆ ਜਾਂ ਇਹਨੂੰ ਹੱਲ ਕੀਤਾ ਜਾਵੇ ਇਹਨੂੰ ਫੜਿਆ ਜਾਵੇ। ਜੇ ਕਿਹਾ ਜਵਾਲ ਮਰ ਗਿਆ ਜਾਂ ਕੋਈ ਹੋਰ ਹੋ ਗਿਆ ਕਿੰਨਾ ਨੁਕਸਾਨ ਹੋਊਗਾ। ਮੇਰੇ ਕੋਲ ਅ ਮੇਰੀ ਡਿਊਟੀ 2 ਵਜੇ ਤੋਂ ਸ਼ੁਰੂ ਹੋਈ ਹੈ ਔਰ 2 ਵਜੇ ਤੋਂ ਲੈ ਕੇ 6 ਵਜੇ ਤੱਕ ਅੱਜ ਟੋਟਲ 15 ਕੇਸਿਸ ਆਏ ਨੇ ਜਿਦੇ ਵਿੱਚੋਂ ਕਿ 8 ਜੋ ਸੀ ਬੱਚਿਆਂ ਦੇ ਕੇਸ ਸੀਗੇ 8 ਛੋਟੇ ਬੱਚੇ ਆਏ ਨੇ ਤੇ 7 ਜਿਹੜੇ ਐਡਲਟ ਕੇਸਿਸ ਆਏ ਨੇ ਹਾਂਜੀ ਅ ਟ੍ਰੀਟਮੈਂਟ ਆਪਣੇ ਕੋਲ ਆਪਾਂ ਕੋਸ਼ਿਸ਼ ਮਤਲਬ ਆਪਾਂ ਟੈਟਨਸ ਜੋ ਹੈ ਉਹ ਆਪਾਂ ਸਾਰੇ ਦੇ ਹੀ ਲਗਾਣੇ ਆ ਤੇ ਉਸ ਤੋਂ ਬਿਨਾ ਅਗਰ ਤਾਂ ਜੋ ਵੂਂਡ ਹੈ ਉਹ ਡੀਪ ਹੁੰਦਾ ਤਾਂ ਫਿਰ ਆਪਾਂ سیرਮ ਲਗਾਣੇ ਆ ਜੋ ਕਿ ਵੂੰਡ ਦੇ ਵਿੱਚ ਲੱਗਦਾ ਹੈਗਾ ਇੰਜੈਕਸ਼ਨ ਤੇ ਉਸ ਤੋਂ ਬਿਨਾ ਆਪਾਂ ਐਂਟੀ ਰੇਬੀਜ਼ ਵੈਕਸੀਨ ਲਗਾਣੇ ਆ ਜਿਹਦੇ ਕਿ 4 ਡੋਜ਼ਸ ਹੁੰਦੀਆਂ ਨੇ ਇੱਕ ਡੋਜ਼ ਆਪਾਂ ਲਗਾ ਦਿੰਨੇ ਆ ਬਾਕੀ ਆਪਾਂ ਪੇਸ਼ੈਂਟ ਨੂੰ ਦੱਸ ਦਿੰਨੇ ਆ ਕਿ ਕਿਸ ਦਿਨ ਆਣਾ ਹੈਗਾ ਡੋਜ਼ ਲਗਵਾਣ ਅ ਅੱਜ ਜਿਹੜੇ 6 ਬੱਚੇ 8 ਬੱਚੇ ਆਏ ਨੇ ਉਹਨਾਂ ਵਿੱਚੋਂ ਇੱਕ ਬੱਚਾ ਰੈਫਰ ਹੋਇਆ ਕਿਉਂਕਿ ਉਹ ਬੱਚੇ ਦੇ 8 ਅੱਖ ਦੇ ਕੋਲ ਕਾਫੀ ਲੈਸਰੇਟਿਡ ਵੂੰਡ ਸੀਗਾ ਅ ਬ੍ਰੀਚ ਹੋਈ ਮਤਲਬ ਸਕਿਨ ਚ ਬ੍ਰੀਚ ਸੀ ਕਾਫੀ ਤਾਂ ਫਿਰ ਉਹ ਬੱਚਾ ਇੰਨਾ ਡੀਪ ਇੰਨਾ ਉਹ ਵੂਂਡ ਹੋਣ ਕਰਕੇ ਆਪਾਂ ਨੂੰ ਬੱਚੇ ਨੂੰ ਰੈਫਰ ਕਰਨਾ ਪਿਆ ਹਾਂਜੀ ਅਗਰ ਡੌਗ ਬਾਈਟ ਹੁੰਦੀ ਹੈ ਤਾਂ ਹਸਪੀਟਲ ਆਣ ਤੋਂ ਪਹਿਲਾਂ ਆਪਾਂ ਆਪਣੇ ਘਰ 'ਚ ਕੀ ਕਰ ਸਕਦੇ ਹਾਂ ਇੱਕ ਬਹੁਤ ਹੀ ਮੈਂ ਇੱਥੇ ਦੇਖਿਆ ਮਿਸਕਨਸੈਪਸ਼ਨ ਹੈ ਲੋਕ ਮਿਰਚਾਂ ਲਗਾ ਕੇ ਆ ਜਾਂਦੇ ਨੇ ਜੋ ਕਿ ਬਹੁਤ ਹੀ ਗਲਤ ਚੀਜ਼ ਹੈ ਆਪਾਂ ਕੀ ਕਰਨਾ ਹੁੰਦਾ ਜਿਵੇਂ ਹੀ ਡੌਗ ਬਾਈਟ ਹੁੰਦੀ ਹੈ ਜੋ ਫਰਸਟ ਟ੍ਰੀਟਮੈਂਟ ਜੋ ਆਪਾਂ ਘਰ 'ਚ ਦੇਣਾ ਹੁੰਦਾ ਉਹ ਹੁੰਦਾ ਕਿ ਆਪਾਂ ਉਸ ਵੂਂਡ ਨੂੰ 10 ਤੋਂ 15 ਮਿੰਟ ਤੱਕ ਪਾਣੀ ਦੇ ਨੀਚੇ ਧੋਣਾ ਹੈ ਰਨਿੰਗ ਵਾਟਰ ਦੇ ਨੀਚੇ ਸਬੰਧ ਨਾਲ ਉਹਨੂੰ ਧੋਣਾ ਹੈ ਪੂਰੇ 10 ਤੋਂ 15 ਮਿੰਟ ਤੱਕ ਇਹ ਬਹੁਤ ਇਫੈਕਟਿਵ ਹੁੰਦਾ ਹੈ ਰੇਬੀਸ ਨੂੰ ਕੰਟਰੋਲ ਕਰਨ ਵਾਸਤੇ ਅਪੀਲ ਇਹ ਹੀ ਕਰਨਾ ਚਾਹੂੰਗੀ ਕਿ ਡੌਗਸ ਤੋਂ ਬਹੁਤ ਹੀ ਜ਼ਿਆਦਾ ਬਚ ਕੇ ਰਿਹਾ ਜਾਏ ਕਿਉਂਕਿ ਅੱਜ ਕੱਲ ਡੌਗ ਬਾਈਟ ਦੇ ਕੇਸਿਸ ਬਹੁਤ ਵਧ ਰਹੇ ਨੇ ਜਿਵੇਂ ਕਿ ਮੈਂ ਦੱਸਿਆ ਕਿ ਮੇਰੀ 4 ਘੰਟੇ ਦੀ ਡਿਊਟੀ ਦੇ ਵਿੱਚ 15 ਕੇਸਿਸ ਆਏ ਨੇ ਜੋ ਕਿ ਬਹੁਤ ਹੀ ਚਿੰਤਾਜਨਕ ਵਿਸ਼ੇ ਹੈਗਾ ਤਾਂ ਡੌਗਸ ਤੋਂ ਬਹੁਤ ਹੀ ਜ਼ਿਆਦਾ ਪਰਹੇਜ਼ ਕੀਤਾ ਜਾਵੇ ਡੌਗ ਬਾਈਟਸ ਅੱਜ ਕੱਲ ਬਹੁਤ ਕ੍ਰਿਟੀਕਲ ਕੇਸਿਸ ਆ ਰਹੇ ਨੇ ਔਰ ਡੌਗ ਬਾਈਟਸ ਕਾਰਨ ਡੈਥਸ ਵੀ ਹੋ ਰਹੀਆਂ ਨੇ ਤਾਂ ਆਪਣਾ ਖਿਆਲ ਆਪਾਂ ਖੁਦ ਰੱਖੀਏ ਉਹੀ ਆਪਾਂ ਕਰ ਸਕਦੇ ਹਾਂ ਹਾਂਜੀ ਅਗਰ ਮਾਰਨਿੰਗ ਵਾਕ ਤੇ ਜਾ ਰਹੇ ਹੈ ਤਾਂ ਜ਼ਰੂਰ ਆਪਣੇ ਹੱਥ ਚ ਇੱਕ ਸਟਿਕ ਕੋਈ ਆਪਣੀ ਪ੍ਰੋਟੈਕਸ਼ਨ ਵਾਸਤੇ ਉਹ ਆਪਾਂ ਕੈਰੀ ਕਰ ਸਕਦੇ ਹਾਂ ਅਗਰ ਆਪਣੇ ਪੈਟ ਡੌਗਸ ਹੈਗੇ ਨੇ ਆਪਾਂ ਉਹਨਾਂ ਨੂੰ ਵੈਕਸੀਨੇਟ ਕਰਕੇ ਰੱਖੀਏ ਔਰ ਅਗਰ ਤੁਹਾਡੇ ਆਸ-ਪਾਸ ਕੋਈ ਵੀ ਐਸਾ ਡੌਗ ਹੈ ਜੋ ਤੁਹਾਨੂੰ ਲੱਗ ਰਿਹਾ ਜਿਹਦੇ ਜੋ ਅਨਨੈਸੈਸਰੀ ਬਾਈਟਸ ਕਰ ਰਿਹਾ ਹੈਗਾ ਲੋਕਾਂ ਨੂੰ ਕੱਟ ਰਿਹਾ ਹੈ ਅਨਨੈਸੈਸਰੀ ਜਾਂ ਫਿਰ ਉਹਦੇ ਮੂੰਹ ਚੋਂ ਆਪਾਂ ਕਹਿ ਰਹੇ ਜਿਹਨੂੰ ਲਾਲ ਟਪਕ ਰ ਲਾਲਾਂ ਟਪਕ ਰਹੀ ਹੈਗੀ ਤਾਂ ਜ਼ਰੂਰ ਆਪਣੇ ਇਨਫੋਰਮ ਕਰਨਾ ਚਾਹੀਦਾ ਹੈਗਾ ਮਿਊਨਿਸਪਲ ਕਮੇਟੀ ਨੂੰ